Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਆ ਹੁਸ਼ਿਆਰਪੁਰ ਊਨੇ ਦੇ ਲਾਗੇ ਗੁਰਦੁਆਰਾ ਬਣਾਇਆ ਵਾ ਅਤੇ ਇਹ ਨਜਾਇਜ਼ ਬਣਿਆ ਗੁਰਦੁਆਰਾ। ਅਤੇ ਇਹ ਵੇਖੋ ਗੁਰਦੁਆਰੇ ਦੀ ਹਾਲਤ ਵੇਖਿਓ ਕਿੱਦਾਂ ਦੀ ਆ। ਇੱਥੇ ਪਖੰਡ ਵੀ ਚੱਲਦਾ ਵਾ ਕਿ ਮੇਰੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਉਂਦੇ ਆ, ਅਤੇ ਦੋ ਤਿੰਨ ਬੀਬੀਆਂ ਵਾ, ਉਹ ਕਹਿੰਦੀਆਂ ਸਾਡੇ 'ਚ ਮਾਤਾ ਸਾਹਿਬ ਦੇਵਾ ਆਉਂਦੇ ਆ। ਅਤੇ ਇੱਥੇ ਇਹ ਸਾਰਾ ਪਖੰਡ ਚੱਲਦਾ ਵਾ। ਅਤੇ ਆਹ ਵੇਖੋ ਗੁਰਦੁਆਰਾ, ਉਹ ਲਾਗੇ ਪੱਗ ਪਈ ਆ ਅਤੇ ਇਸ ਤਰ੍ਹਾਂ ਹੀ ਲਾ ਕੇ ਰੱਖੀ ਆ ਪੱਗ। ਅਤੇ ਆਹ ਵੇਖੋ ਸਾਰੀਆਂ ਤਸਵੀਰਾਂ ਇਹਨਾਂ ਲਾਈਆਂ ਹੋਈਆਂ। ਬਾਕੀ ਤੁਹਾਨੂੰ ਅੱਗੇ ਵੀ ਹੋਰ ਚੀਜ਼ ਵਿਖਾਉਂਦੇ ਆ ਇੱਕ, ਉਹ ਬੜੀ ਹੀ ਹੈਰਾਨ ਕਰਨ ਵਾਲੀ ਚੀਜ਼ ਆ, ਉਹ ਵੇਖ ਕੇ ਤੇ ਸਾਰਿਆਂ ਨੂੰ ਗੁੱਸਾ ਚੜ੍ਹਦਾ। ਅਤੇ ਇਹ ਵੇਖਿਓ, ਅਤੇ ਜੇ ਕਿਸੇ ਵੀ ਸਿੰਘ ਨੇ ਇੱਥੇ ਜਾ ਕੇ ਕੋਈ ਵੀ ਮਤਲਬ ਕਿ ਇਹਨਾਂ ਨੂੰ ਸਮਝਾਉਣਾ ਵਾ ਜਾਂ ਜਿੱਦਾਂ ਵੀ ਕਰਨਾ ਵਾ, ਆਹ ਵੇਖੋ ਇੱਥੇ ਲੰਮੇ ਪੈਂਦੇ ਆ। ਅਤੇ ਆਹ ਲਾਗੇ ਆਹ ਵੇਖੋ, ਆਹ ਬੀੜੀਆਂ ਦਾ ਬੰਡਲ ਪਿਆ ਵਾ ਅਤੇ ਨਾਲ ਹੀ ਡੱਬੀ ਪਈ ਆ। ਅਤੇ ਇਹ ਵੇਖੋ ਜੀ, ਇੱਥੇ ਲੰਮੇ ਪੈਂਦੇ ਆ ਇਹ। ਅਤੇ ਬੜਾ ਮਾੜਾ, ਬੜੇ ਮਾੜੇ ਹਾਲਾਤ ਆ। ਅਤੇ ਇਸ 'ਤੇ ਜਾਇਜ਼ਾ ਲੈਣ ਲਈ ਅਸੀਂ ਜਾਣਾ ਵਾ, ਅਤੇ ਜੇ ਕਿਸੇ ਫੌਜ ਨੇ ਜਾਣਾ ਹੋਏ ਤਾਂ ਸਾਨੂੰ ਕਨੈਕਟ ਕਰ ਲਏ, ਅਤੇ ਅਸੀਂ ਉਸ 'ਤੇ ਮਤਲਬ ਕਿ ਉਹ ਸਾਡੇ ਨਾਲ ਜਾਣ ਲਈ ਤਿਆਰ ਹੋ ਜਾਣ। ਅਤੇ ਇਹ ਬੜੀ ਵੱਡੀ ਸੇਵਾ ਵਾ ਅਤੇ।